ਦੀਵਾਲੀ ਤੇ ਲਾਟਰੀ ਪਾਉਣ ਦਾ ਮੰਤਰ ਤੇ ਜਾਪ, ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ ਕਦੀ। ਬਸ ਇਹ ਜਾਪ ਕਰਕੇ ਲਾਟਰੀ ਪਾ ਦਿਓ, ਇੱਕੀ ਅਕਤੂਬਰ ਤੁਹਾਡੇ ਲਈ ਸ਼ੁਭ ਹੋਵੇਗਾ, ਲਿਖ ਲਵੋ ਚਾਹੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The live Katha T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਕਿਰਪਾ ਕੀਤੀ ਹੈ। ਸਾਧ ਸੰਗਤ, ਦੀਵਾਲੀ ਦੇ ਸੰਬੰਧ ਦੇ ਵਿੱਚ ਪਹਿਲਾਂ ਵੀ ਆਪਾਂ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਪਿਆਰਿਓ, ਪਹਿਲਾਂ ਵੀ ਆਪਾਂ ਕਈ ਚੀਜ਼ਾਂ ਨੂੰ ਜਿਹੜਾ ਹੈ ਉਹ ਵਿਚਾਰਿਆ ਹੈ, ਪਰ ਸਾਧ ਸੰਗਤ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾਵਾਂ। ਦੀਵਾਲੀ ਦੇ ਸੰਬੰਧ ਦੇ ਵਿੱਚ ਬੜੀਆਂ ਲਾਟਰੀਆਂ ਆਦਿਕ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ, ਬੜਾ ਕੁਝ ਜਿਹੜਾ ਹੈ ਉਹ ਕਿਹਾ ਜਾ ਰਿਹਾ ਹੈ ਤੇ ਕੁਝ ਚੀਜ਼ਾਂ ਨੂੰ ਦਰਸਾਇਆ ਜਾ ਰਿਹਾ ਹੈ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਪਰ ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜ਼ਰੂਰ ਦਿਵਾਉਣਾ ਚਾਹੁੰਦਾ ਗੁਰਮੁਖ ਪਿਆਰਿਓ ਕਿ ਦੀਵਾਲੀ ਦੇ ਸੰਬੰਧ ਦੇ ਵਿੱਚ ਕਈ ਲੋਕਾਂ ਨੇ ਜਿਹੜਾ ਹੈ ਬੜਾ ਵਹਿਮ ਭਰਮ ਫੈਲਾਇਆ ਹੋਇਆ। ਕੁਝ ਕਹਿੰਦੇ ਜੀ ਤੁਸੀਂ ਇੱਦਾਂ ਕਰੋ, ਜਾਪ ਕਰਕੇ ਲਾਟਰੀ ਪਾਓ, ਕੋਈ ਕਹਿੰਦਾ ਤੁਸੀਂ ਇੱਦਾਂ ਕਰਕੇ ਲਾਟਰੀ ਪਾਓ, ਕੋਈ ਕਹਿੰਦਾ ਜੀ ਤੁਸੀਂ ਆਹ ਕੰਮ ਕਰੋ, ਕੋਈ ਕਹਿੰਦਾ ਜੀ ਆਹ ਕੰਮ ਕਰੋ। ਪਰ ਸਾਧ ਸੰਗਤ, ਪਹਿਲੀ ਗੱਲ ਇਹ ਹੈ ਕਿ ਸਤਿਗੁਰੂ ਮਹਾਰਾਜ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਬੜੀ ਦੂਰ ਰੱਖਿਆ ਤੇ ਸਤਿਗੁਰੂ ਕਹਿੰਦੇ ਸਿੱਖਾ, ਇਹ ਚੀਜ਼ਾਂ ਤਾਂ ਬਿਲਕੁਲ ਵੀ ਨਹੀਂ ਕਰਨੀਆਂ, ਤੈਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਵੀ ਨਹੀਂ ਕਰਨੀਆਂ, ਤੈਂ ਇਹਨਾਂ ਚੀਜ਼ਾਂ ਤੋਂ ਬੜੀ ਦੂਰ ਰਹਿਣਾ ਆ। ਸਾਧ ਸੰਗਤ, ਇੱਕ ਬੇਨਤੀ ਕਰਾਂ ਕਿ ਲਾਟਰੀ ਦਾ ਜਿਹੜਾ ਹੈ ਕੰਮ ਕਰਨ ਵਾਲੇ ਲੋਕ ਉਹ ਤੇ ਕਹਿੰਦੇ ਆ ਤੁਹਾਡੀ ਲਾਟਰੀ ਨਿਕਲੇਗੀ, ਤੁਸੀਂ ਪਾਓ, ਤੇ ਅਸੀਂ ਕਹਿੰਦੇ ਆ ਜੀ ਲਾਟਰੀ ਪਾਉਣੀ ਚਾਹੀਦੀ ਹੈ, ਪਾਓ, ਪਰ ਇਹ ਤੁਹਾਡੀ ਆਪਣੀ ਚੁਆਇਸ ਹੋਵੇ, ਇਹਦੇ ਵਿੱਚ ਸਤਿਗੁਰੂ ਨੂੰ ਨਾ ਵਿੱਚ ਲਿਓ। ਮੈਂ ਜਾਪ ਕਰਾਂ ਲਾਟਰੀ ਨਿਕਲੇਗੀ, ਕੱਲ੍ਹ ਨੂੰ ਨਿਕਲ ਆਈ ਤਾਂ ਵੀ ਟੁੱਟ ਜੂਗੀ, ਹੁਣ ਤਾਂ ਮੇਰਾ ਕੰਮ ਬਣ ਗਿਆ, ਜੇ ਨਾ ਨਿਕਲੀ ਮੇਰਾ ਕਿਹੜਾ ਕੰਮ ਬਣਿਆ ਤਾਂ ਵੀ ਟੁੱਟ ਜੂ, ਇਹ ਤਾਂ ਕੋਈ ਫਾਇਦਾ ਨਹੀਂ ਹੈਗਾ, ਆਪਾਂ ਗੁਰੂ ਨੂੰ ਬਾਅਦ ਵਿੱਚ ਬਦਨਾਮ ਕਰੀ ਜਾਈਏ। ਤੋ ਮਹਾਂਪੁਰਖ ਕਹਿੰਦੇ ਕਹਿੰਦੇ ਸਿੱਖਾ ਯਾਦ ਰੱਖ, ਤੂੰ ਸ਼ਬਦ ਦੀ ਕਮਾਈ ਕਰ ਤੇ ਸਤਿਗੁਰੂ ਨੇ ਤੇਰੇ ਭਾਗਾਂ ਦੇ ਵਿੱਚ, ਤੇਰੇ ਲੇਖਾਂ ਦੇ ਵਿੱਚ ਐਸੀਆਂ ਵਸਤੂਆਂ ਨੂੰ, ਐਸੀਆਂ ਚੀਜ਼ਾਂ ਨੂੰ ਲਿਖਣਾ ਹੈ, ਤੇਰੇ ਘਰ ਬੈਠੇ ਬੈਠੇ ਤੇਰੇ ਕੋਲ ਉਹ ਸਾਰੀਆਂ ਵਸਤੂਆਂ, ਉਹ ਸਾਰੀਆਂ ਚੀਜ਼ਾਂ ਪਹੁੰਚਣਗੀਆਂ। ਕਹਿੰਦੇ ਤੈਨੂੰ ਸਤਿਗੁਰੂ ਜੀ ਕਿਸੇ ਚੀਜ਼ ਤੋਂ ਸੱਖਣਾ ਨਹੀਂ ਰਹਿਣ ਦੇਣਗੇ। ਇੱਕੀ ਅਕਤੂਬਰ ਨੂੰ ਦੀਵਾਲੀ ਵਾਲਾ ਦਿਨ ਪਿਆਰਿਓ, ਕਈ ਕਈ ਸਾਡੇ ਵਾਲੇ ਜਿਹੜੇ ਲੋਕ ਨੇ ਨਾ ਵਿੱਚ ਕਹਿੰਦੇ ਜੀ ਜਾਪ ਕਰੋ, ਆਹ ਸ਼ਬਦ ਦਾ ਜਾਪ ਕਰੋ ਤੇ ਤੁਹਾਡੀ ਜਿਹੜੀ ਆ ਲਾਟਰੀ ਜ਼ਰੂਰ ਨਿਕਲੇਗੀ। ਦੇਖੋ ਜੀ, ਉਹ ਸ਼ਬਦ ਦੇ ਨਾਲ ਲਾ ਕੇ ਤੇ ਇੱਕ ਗੁਰੂ ਸਾਹਿਬ ਅੰਧ ਵਿਸ਼ਵਾਸ ਵਿੱਚੋਂ ਕੱਢਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਸਿੱਖਾ ਅੰਧ ਵਿਸ਼ਵਾਸ ਵਿੱਚ ਨਾ ਫਸੀਂ, ਤੇ ਸਾਡੇ ਲੋਕਾਂ ਨੇ ਗੁਰੂ ਦੀ ਬਾਣੀ ਨੂੰ ਹੀ ਅੰਧ ਵਿਸ਼ਵਾਸ ਦੇ ਤੌਰ ਤੇ ਲੋਕਾਂ ਦੇ ਵਿੱਚ ਪਹੁੰਚਾ ਦਿੱਤਾ ਗਿਆ। ਆਹ ਸ਼ਬਦ ਦਾ ਜਾਪ ਕਰੋ ਜੀ, ਆਹ ਤੁਹਾਡੇ ਰੋਗ ਠੀਕ ਹੋਣਗੇ, ਆਹ ਸ਼ਬਦ ਦਾ ਜਾਪ ਕਰੋ ਜੀ, ਆਹ ਰੋਗ ਠੀਕ ਹੋਣਗੇ। ਤੇ ਸੰਕਟ ਮੋਚਨ ਲੋਕਾਂ ਨੂੰ ਜਿਹੜਾ ਹੈ ਦੇ ਦਿੱਤਾ ਗਿਆ। ਮੈਂ ਚਲੋ ਗੁਰ ਗੁਰਬਾਣੀ ਨੂੰ ਪੜ੍ਹਨਾ ਕੋਈ ਜਿਹੜੀ ਹੈ ਗਲਤ ਗੱਲ ਨਹੀਂ, ਸ਼ਬਦ ਦਾ ਜਾਪ ਕਰੋ, ਪਰ ਇਹ ਗੱਲ ਨਾ ਹੋਵੇ ਵੀ ਬੰਦਾ ਜਿਹੜਾ ਉਸ ਚੀਜ਼ ਨੂੰ ਲੈ ਕੇ ਜਾਪ ਕਰੀ ਜਾਵੇ, ਪਰ ਸਤਿਗੁਰੂ ਨੇ ਉਹਦੇ ਲਈ ਕੁਝ ਹੋਰ ਸੋਚ ਰੱਖਿਆ ਹੋਵੇ ਤੇ ਬੰਦਾ ਬਾਅਦ ਵਿੱਚ ਕੰਮ ਨਹੀਂ ਬਣਦਾ, ਕਹਿੰਦਾ ਮੇਰਾ ਕਿਹੜਾ ਕੰਮ ਬਣਿਆ ਜੀ, ਮੇਰੀ ਕਿਹੜਾ ਕਿਸੇ ਨੇ ਸੁਣਵਾਈ ਕਰੀ ਹੈ। ਜੇ ਬਣ ਗਿਆ, ਕਹਿੰਦਾ ਜੀ ਹੁਣ ਆਪਾਂ ਰੱਬ ਤੋਂ ਲੈਣਾ ਕੀ ਹੈ। ਦੋ ਤਰ੍ਹਾਂ ਦੇ ਬੰਦੇ, ਜਿਹੜੇ ਕਹਿੰਦੇ ਆ ਰੱਬ ਨੇ ਸਾਨੂੰ ਦਿੱਤਾ ਕੀ ਹੈ, ਜਿਹੜੇ ਕਹਿੰਦੇ ਆ ਹੁਣ ਆਪਾਂ ਰੱਬ ਤੋਂ ਲੈਣਾ ਕੀ ਹੈ, ਇਹ ਕਦੇ ਨਹੀਂ ਰੱਬ ਨੂੰ ਮੰਨਿਆ ਕਰਦੇ। ਸੋ ਕਿਤੇ ਆਪਾਂ ਇਸ ਸ਼੍ਰੇਣੀ ਵਿੱਚ ਸ਼ਾਮਲ ਨਾ ਹੋ ਜਾਈਏ। ਲਾਟਰੀ ਪਾਉਣੀ ਹੈ, ਆਪਦੇ ਲੱਕ ਨੂੰ ਅਜਮਾਉਣਾ, ਆਪਦੇ ਜ਼ਿੰਮੇਵਾਰੀ ਤੇ ਪਾਓ, ਸਤਿਗੁਰੂ ਨੂੰ ਵਿੱਚ ਲੈ ਕੇ ਨਾ ਆਓ। ਸ਼ਬਦ ਦੇ ਜਾਪ ਕਰੋ, ਦੇਹ ਅਰੋਗਤਾ ਤੰਦਰੁਸਤੀ ਦੇ ਲਈ ਕਰੋ। ਸਤਿਗੁਰੂ ਜੋ ਤੈਨੂੰ ਠੀਕ ਲੱਗੇ, ਜੋ ਤੈਨੂੰ ਚੰਗਾ ਲੱਗੇ ਮੇਰੇ ਲਈ ਉਹ ਕਰਦੀਂ, ਮੈਨੂੰ ਕੋਈ ਪਰਵਾਹ ਨਹੀਂ। ਸਤਿਗੁਰੂ ਮੇਰੇ ਸਾਰੇ ਕਾਰਜ ਤੇਰੇ ਤੇ ਨੇ, ਸਾਰੀਆਂ ਚੀਜ਼ਾਂ ਤੇਰੇ ਤੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਤੁਸੀਂ ਸਾਰਾ ਕੁਝ ਹੀ ਕਰਨ ਹਾਰੇ ਹੋ। ਸਤਿਗੁਰੂ ਮਹਾਰਾਜ, ਤੁਸੀਂ ਸਾਰੀਆਂ ਬਰਕਤਾਂ ਨੂੰ ਜਿਹੜਾ ਹੈ ਆਪ ਹੀ ਦੇਣ ਵਾਲੇ ਹੋ। ਮਹਾਰਾਜ ਆਪ ਜੀ ਕਿਰਪਾ ਕਰਿਓ, ਸਤਿਗੁਰੂ ਮਹਾਰਾਜ ਆਪ ਹੀ ਕਿਰਪਾ ਕਰਨਗੇ। ਗੁਰਸਿੱਖੋ, ਕਦੇ ਇਹਨਾਂ ਚੀਜ਼ਾਂ ਵਿੱਚ ਨਾ ਪਿਓ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਾ ਜੇ ਪਿਓ, ਇਹਨਾਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।